ਕੀ ਤੁਸੀਂ ਸੁਣਿਆ ਹੈ ਕਿ ਕੋਈ ਫਲਾਈਟ ਅਚਾਨਕ ਗਾਇਬ ਹੋ ਗਈ ਹੋਵੇ ਤੇ 35 ਸਾਲ ਬਾਅਦ ਬਿਨਾਂ ਕਿਸੇ ਬਦਲਾਅ ਤੋਂ ਉਹ ਫਲਾਈਟ ਵਾਪਸ ਆ ਗਈ ਹੋਵੇ? ਇਹ ਕਹਾਣੀ ਅੱਜ ਵੀ ਰਹੱਸ ਬਣੀ ਹੋਈ ਹੈ। ਅੱਜ ਵੀ ਲੋਕ ਇਸ ਨੂੰ ਪੂਰੀ ਤਰ੍ਹਾਂ ਨਹੀਂ ਸਮਝ ਸਕੇ। ਇਹ ਘਟਨਾ 1955 ਦੀ ਹੈ, ਜਦੋਂ Flight Number 914 ਨੇ ਟੋਰਾਂਟੋ ਤੋਂ ਨਿਊਯਾਰਕ ਲਈ ਉਡਾਨ ਭਰੀ। ਇਹ ਇੱਕ ਆਮ ਫਲਾਈਟ ਲੱਗ ਰਹੀ ਸੀ, ਪਰ ਕੁਝ ਘੰਟਿਆਂ ਬਾਅਦ ਇਸ ਫਲਾਈਟ ਦਾ ਕੁਝ ਪਤਾ ਨਹੀਂ ਚੱਲਿਆ। ਨਾ ਹੀ ਪਾਇਲਟ ਦਾ ਕਿਸੇ ਨਾਲ ਸੰਪਰਕ ਹੋਇਆ ਤੇ ਨਾ ਹੀ ਕਿਸੇ ਨੇ ਜਹਾਜ਼ ਨੂੰ ਦੇਖਿਆ। ਸਾਰਿਆਂ ਨੂੰ ਲੱਗ ਰਿਹਾ ਸੀ ਜਹਾਜ਼ ਹਾਦਸਾਗ੍ਰਸਤ ਹੋ ਗਿਆ ਹੋਵੇਗਾ, ਲੇਕਿਨ ਜਦੋਂ ਸਰਚ ਆਪਰੇਸ਼ਨ ਕੀਤਾ ਗਿਆ ਤਾਂ ਜਹਾਜ਼ ਦਾ ਮਲਬਾ ਕਿਤੋਂ ਵੀ ਨਹੀਂ ਮਿਲਿਆ। ਇਹ ਘਟਨਾ ਅਧਿਕਾਰੀਆਂ ਲਈ ਪੂਰੀ ਤਰ੍ਹਾਂ ਰਹੱਸ ਨਾਲ ਭਰੀ ਹੋਈ ਸੀ। ਪਰ ਫਿਰ 35 ਸਾਲ ਬਾਅਦ 1999 ਵਿੱਚ ਇਹ ਫਲਾਈਟ ਅਚਾਨਕ ਬਿਲਕੁਲ ਉਹੀ ਹਾਲਤ ਵਿੱਚ torontoairport ਤੇ ਲੈਂਡ ਕਰਦੀ ਹੈ। ਪਾਇਲਟ ਤੇ ਯਾਤਰੀ ਬਿਲਕੁਲ ਉਹੀ ਹਾਲਤ ਵਿੱਚ ਸਨ, ਜਿਵੇਂ ਸਮੇਂ ਵਿੱਚ ਕੋਈ ਫਰਕ ਹੀ ਨਾ ਪਿਆ ਹੋਵੇ। ਏਅਰਪੋਰਟ ਅਧਿਕਾਰੀਆਂ ਨੇ ਫਲਾਈਟ ਨੂੰ ਘੇਰ ਲਿਆ ਤੇ ਫਲਾਈਟ ਦੀ ਜਾਣਕਾਰੀ ਲਈ, ਪਰ ਇਹ ਗੱਲ ਸਮਝ ਤੋਂ ਬਾਹਰ ਸੀ ਕਿ ਇੰਨੇ ਸਾਲਾਂ ਬਾਅਦ ਇਹ ਜਹਾਜ਼ ਕਿਵੇਂ ਵਾਪਸ ਆ ਗਿਆ। ਜਦੋਂ ਪਾਇਲਟ ਤੇ ਯਾਤਰੀਆਂ ਨਾਲ ਗੱਲ ਕੀਤੀ ਗਈ ਤਾਂ ਉਹਨਾਂ ਨੇ ਦੱਸਿਆ ਕਿ ਫਲਾਈਟ ਦੌਰਾਨ ਉਹਨਾਂ ਨੂੰ ਕੋਈ ਸਮੇਂ ਦਾ ਅਹਿਸਾਸ ਨਹੀਂ ਹੋਇਆ। ਇਹ ਜਦੋਂ ਉਡਾਨ ਭਰਦੇ ਨੇ ਤਾਂ ਯਾਤਰੀਆਂ ਨੂੰ ਲੱਗਾ ਕਿ ਜਹਾਜ਼ ਕੁਝ ਸਕਿੰਟਾਂ ਬਾਅਦ ਹੀ ਲੈਂਡ ਹੋ ਗਿਆ। ਕੀ ਇਹ timetravel ਦਾ ਮਾਮਲਾ ਸੀ ਜਾਂ ਕੁਝ ਹੋਰ? ਅੱਜ ਵੀ ਇਸ ਘਟਨਾ ਦੇ ਬਾਰੇ ਬਹੁਤ ਸਵਾਲ ਬਾਕੀ ਨੇ। ਕੀ ਇਹ ਫਲਾਈਟ ਸੱਚਮੁੱਚ timetravel ਕਰ ਰਹੀ ਸੀ ਜਾਂ ਇਹ ਕੋਈ ਬਹੁਤ ਵੱਡੀ ਗਲਤੀ ਜਾਂ ਅਫਵਾਹ ਸੀ? ਇਸ ਬਾਰੇ ਕੋਈ ਠੋਸ ਸਬੂਤ ਨਹੀਂ ਮਿਲਿਆ, ਲੇਕਿਨ ਇਹ ਘਟਨਾ ਅੱਜ ਵੀ timetravel ਦੇ ਸਭ ਤੋਂ ਵੱਡੇ ਰਹੱਸ ਵਿੱਚੋਂ ਇੱਕ ਮੰਨੀ ਜਾਂਦੀ ਹੈ। ਇਸ ਬਾਰੇ ਤੁਹਾਡੀ ਰਾਏ ਕੀ ਹੈ, ਕਮੈਂਟਾਂ ਵਿੱਚ ਜ਼ਰੂਰ ਦੱਸਣਾ। ਅਗਰ ਵੀਡੀਓ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ ਅਤੇ ਸ਼ੇਅਰ ਕਰਨਾ ਨਾ ਭੁੱਲਣਾ।